ਸੰਗਤ ਜੀ, ਇਹ ਨੇ ਜੀ ਸ਼ੇਰ ਸਿੰਘ ਰਾਣਾ, ਉਹ ਸੂਰਮਾ ਜਿਸ ਨੇ ਫੂਲਨ ਦੇਵੀ ਦਾ ਸੌਦਾ ਲਾ ਕੇ ਆਪਣੇ ਰਾਜਪੂਤ ਭਰਾਵਾਂ ਦਾ ਬਦਲਾ ਲਿਆ, ਕਿਉਂਕਿ ਫੂਲਨ ਦੇਵੀ ਨੇ ਬਾਈ ਰਾਜਪੂਤ ਮੁੰਡਿਆਂ ਨੂੰ ਇੱਕ ਲਾਈਨ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਸ਼ੇਰ ਸਿੰਘ ਰਾਣਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਤਿਹਾੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸ਼ੇਰ ਸਿੰਘ ਰਾਣਾ ਨੂੰ ਉੱਥੇ ਪਤਾ ਲੱਗਦਾ ਹੈ ਕਿ ਅਫਗਾਨਿਸਤਾਨ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਦੀ ਜਿਹੜੀ ਕਬਰ ਬਣਾਈ ਹੋਈ ਹੈ ਤੇ ਉੱਥੇ ਉਹਨਾਂ ਦਾ ਅਪਮਾਨ ਹੁੰਦਾ ਹੈ। ਮੁਹੰਮਦ ਗੌਰੀ ਦੀ ਜਿਹੜੀ ਕਬਰ ਹੈ, ਉਹਦੇ ਨਾਲ ਹੀ ਪ੍ਰਿਥਵੀ ਰਾਜ ਚੌਹਾਨ ਦੀ ਵੀ ਕਬਰ ਬਣਾਈ ਹੋਈ ਹੈ ਤੇ ਜਿਹੜਾ ਵੀ ਉੱਥੇ ਮੱਥਾ ਟੇਕਣ ਜਾਂਦਾ ਹੈ, ਸਭ ਤੋਂ ਪਹਿਲਾਂ ਪ੍ਰਿਥਵੀ ਰਾਜ ਚੌਹਾਨ ਦੀ ਉੱਥੋਂ ਕਬਰ ਦੀ ਅ- ਅਪਮਾਨ ਕਰਦਾ ਹੈ ਤੇ ਫਿਰ ਜਾ ਕੇ ਮੁਹੰਮਦ ਗੌਰੀ ਨੂੰ ਮੱਥਾ ਟੇਕਦਾ ਹੈ। ਤੇ ਫਿਰ ਸ਼ੇਰ ਸਿੰਘ ਰਾਣਾ ਜੀ ਅ, ਜੇਲ੍ਹ ਬ੍ਰੇਕ ਕਰਦੇ ਨੇ ਤੇ ਜੇਲ੍ਹ ਬ੍ਰੇਕ ਕਰਨ ਤੋਂ ਬਾਅਦ ਨਕਲੀ ਪਾਸਪੋਰਟ ਬਣਾ ਕੇ ਇੱਕ ਉੱਥੇ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਐਡਮਿਸ਼ਨ ਲੈਂਦੇ ਨੇ। ਜਦੋਂ ਦੇਖਦੇ ਨੇ ਕਿ ਉੱਥੇ ਇੱਕ ਸ਼ਰੇਆਮ ਅਪਮਾਨ ਹੋ ਰਿਹਾ ਹੈ ਪ੍ਰਿਥਵੀ ਰਾਜ ਚੌਹਾਨ ਜੀ ਦਾ, ਤੇ ਰਾਤੋਂ ਰਾਤ ਉਹ ਕਬਰ ਪੁੱਟਦੇ ਨੇ ਤੇ ਉੱਥੇ ਜਿਹੜੀ ਉਹਨਾਂ ਦੀ ਅਸਥੀਆਂ ਜਿਹੜੀਆਂ ਉਹ ਕੱਢ ਕੇ ਵਾਪਸ ਭਾਰਤ ਲੈ ਕੇ ਆਉਂਦੇ ਨੇ। ਤੇ ਫਿਰ ਸ਼ੇਰ ਸਿੰਘ ਜੀ ਰਾਣਾ ਆਪਣੀ ਮਾਤਾ ਜੀ ਨਾਲ ਮਿਲ ਕੇ ਆਪਣੇ ਪਿੰਡ ਦੇ ਵਿੱਚ ਅ, ਪ੍ਰਿਥਵੀ ਰਾਜ ਚੌਹਾਨ ਜੀ ਦਾ ਮੰਦਿਰ ਬਣਾਉਂਦੇ ਨੇ। ਆਪਣੀ ਕੌਮ ਦੇ ਪ੍ਰਤੀ, ਆਪਣੇ ਧਰਮ ਦੇ ਪ੍ਰਤੀ ਸੱਚੀ ਨਿਸ਼ਠਾ ਰੱਖਣ ਵਾਲੇ ਇਸ ਸੂਰਬੀਰ ਸੂਰਮਿਆਂ ਨੂੰ।